ਲੁਬਾਣਾ।
ਮੱਖਣ ਸ਼ਾਹ ਲੁਬਾਣਾ, ਇਹਦੇ ਤਿੰਨ ਪੁੱਤ ਹੋਏ ਤੇ ਤਿੰਨਾਂ ਨੇ ਫਿਰ ਜਦੋਂ Guru Gobind Singh ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖੰਡੇ ਦੀ ਪੌਲ ਦੇ ਕੇ guru nanak ਦੇ ਮਿਸ਼ਨ ਦੀ ਸਪੂਰਨਤਾ ਕੀਤੀ, ਤੇ ਇਹਦੇ ਤਿੰਨੇ ਪੁੱਤ ਜਿਹੜੇ ਆ ਉਹ ਅੰਮ੍ਰਿਤ ਛਕ ਕੇ ਖਾਲਸੇ 'ਚ ਰਲੇ।
ਜੀ। ਹੂੰ ਹੂੰ। ਜੀ।
ਔਰ ਉਹਨਾਂ ਦੇ ਤਿੰਨਾਂ ਦੇ ਨਾਂ ਆਪਾਂ ਨੂੰ ਮਿਲਦੇ ਆ ਲਾਲ ਸਿੰਘ, ਖੁਸ਼ਹਾਲ ਸਿੰਘ ਤੇ ਜਵੰ ਜਵੰਦ ਸਿੰਘ।
ਹੂੰ ਹੂੰ ਹੂੰ।
ਇਹਨਾਂ 'ਚ ਜਿਹੜਾ ਖੁਸ਼ਹਾਲ ਸਿੰਘ ਆ, ਇਹ ਜਦੋਂ ਲੋਹਗੜ੍ਹ ਦੇ ਕਿਲ੍ਹੇ 'ਤੇ ਸ਼ਰਾਬੀ ਹਾਥੀ ਨੇ ਹਮਲਾ ਕਰਦੇ ਆ ਤੇ ਭਾਈ ਬਚਿੱਤਰ ਸਿੰਘ ਨਾਗਣੀ ਹਾਥੀ ਮਾਰ ਕੇ ਹਾਥੀ ਨੂੰ ਮੋੜ ਦਿੰਦੇ ਆ, ਤੇ ਜਿਹੜੇ ਭਾਈ ਉਦੇ ਸਿੰਘ ਆ ਉਹ ਕੇਸਰੀ ਚੰਦ ਦਾ ਸਿਰ ਵੱਢ ਲੈਂਦੇ ਆ।
ਹੂੰ ਹੂੰ। ਜੀ।
ਪਰ ਉੱਥੇ ਘਮਸਾਣ ਦਾ ਯੁੱਧ ਤਾਂ ਹੁੰਦਾ ਨਾ ਜੀ, ਉਸ ਯੁੱਧ ਦੇ ਵਿੱਚ ਫਿਰ ਜਿਹੜਾ ਮੱਖਣ ਸ਼ਾਹ ਦਾ ਪੁੱਤਰ ਸੀਗਾ ਖੁਸ਼ਹਾਲ ਸਿੰਘ, ਉਹ ਉੱਥੇ ਸ਼ਹੀਦ ਹੋਇਆ।
ਜੀ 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 ਜੀ। ਹੂੰ ਹੂੰ। ਹੂੰ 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 ਹੂੰ।
ਦੂਸਰਾ ਇਹਨਾਂ ਦਾ ਪੁੱਤਰ ਜਿਹੜਾ ਲਾਲ ਸਿੰਘ ਆ, ਉਹ ਅਖੀਰ ਤੱਕ ਰਿਹਾ ਤੇ ਉਹ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਇਆ।
ਜੀ ਜੀ ਜੀ।
ਜਿਹੜੇ ਮੱਖਣ ਸ਼ਾਹ ਦੇ ਦੋਨੋਂ ਪੁੱਤਰ ਇੱਥੇ ਸ਼ਹੀਦ ਹੋਏ।
ਦੋਨੋਂ ਪੁੱਤ ਜੀ।
ਜਿਹੜਾ ਤੀਸਰਾ ਸੀਗਾ, ਇਹ ਫਿਰ ਜਦੋਂ Guru Gobind Singh ji ਇੱਥੋਂ ਆਪਣੇ, guru ਤੁਹਾਡਾ ਭਲਾ ਕਰੇ, ਮਾਛੀਵਾੜੇ ਤੋਂ ਜਦੋਂ ਮਾਲਵੇ ਨੂੰ ਜਾਂਦੇ ਆ, ਤੇ ਉਹਦੇ ਰਾਹ 'ਚ ਫਿਰ ਜਿਹੜਾ ਪਿੰਡ ਆਉਂਦਾ ਜੱਸੀ, ਗਿੱਦੜਬਾਹੇ ਦੇ ਨੇੜੇ ਜੱਸੀ ਪਿੰਡ, ਉੱਥੇ ਜਦੋਂ ਮੱਖਣ ਸ਼ਾਹ ਦੇ ਪੁੱਤਰ ਲਾਲ ਸਿੰਘ ਨੂੰ ਜਿਹੜਾ ਬਚ ਗਿਆ, ਜਦੋਂ ਉਹਨੂੰ ਪਤਾ ਲੱਗਦਾ ਤੇ ਉਹ ਫਿਰ ਇਤਿਹਾਸ ਕਹਿੰਦਾ ਵੀ ਬਹੁਤ ਵੱਡੀਆਂ ਰਸਤਾਂ ਲੈ ਕੇ ਤੇ Guru Gobind Singh ਦੇ ਦਰਸ਼ਨ ਕਰਨ ਨੂੰ ਆਇਆ।
ਹੂੰ। ਜੀ। ਹੂੰ। ਜੀ। ਹੂੰ ਹੂੰ।
ਇਸ ਕਰਕੇ ਇਹ ਮੱਖਣ ਸ਼ਾਹ ਦਾ ਸੰਬੰਧ ਅਖੀਰ ਤੱਕ ਜਿਹੜਾ ਇਹ ਖਾਲਸਾ ਪੰਥ ਦੇ ਨਾਲ ਜੁੜਿਆ ਰਿਹਾ।
ਜੁੜਿਆ ਰਿਹਾ।
ਹਾਂ, ਇਹ ਗੱਲ।
ਬਿਲਕੁਲ ਬਿਲਕੁਲ ਜੀ, ਕਿਉਂਕਿ ਜਿਹੜਾ ਹੈਗਾ ਇਤਿਹਾਸ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਆਪਾਂ ਕਹੀਏ ਕਿ ਜ਼ਿਆਦਾ ਸਾਹਮਣੇ ਨਹੀਂ ਆਈਆਂ, ਕੀ ਕਾਰਨ ਹੋ ਸਕਦੇ ਉਹ ਬਾਅਦ ਦੀ ਗੱਲ ਹੈ, ਪਰ ਜਿੰਨੇ ਵੀ ਸਾ ਕਿਉਂਕਿ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਜਿੰਨੇ ਵੀ ਇਹ ਗੁਰਮੁਖ ਹੋਏ ਨੇ ਜਿਹੜੇ guru ਸਾਹਿਬ ਦੇ ਸਮਿਆਂ ਦੇ ਵਿੱਚ ਹੋਏ ਨੇ, ਉਹਨਾਂ ਦਾ ਜਿਹੜਾ ਚਾਨਣਾ ਹੈ ਦਰਸ਼ਕਾਂ ਦੇ ਨਾਲ ਜਿਹੜਾ ਹੈ ਅਸੀਂ ਇਤਿਹਾਸਕ ਵਾਰਤਾ ਦੇ ਵਿੱਚ ਸਾਂਝਾ ਕਰਦੇ ਰਹਿੰਦੇ ਹੈਗੇ ਹਾਂ।